ਖੜਿਆ ਕਿ ਚੰਡੀਗੜ੍ਹ ਦੇ ਉੱਤੇ ਬਹੁਤ ਪੁਰਾਣੀ ਔਰ ਬਿਲਕੁਲ ਸਹੀ ਮੰਗ ਜਿਹੜੀ ਆ ਉਹ ਪੰਜਾਬ ਦੀ ਆ ਕਿ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾਗਾ ਔਰ ਪੰਜਾਬ ਦੀ ਰਾਜਧਾਨੀ ਆ ਇੱਥੇ ਕਿਸੇ ਹੋਰ ਸੂਬੇ ਨੂੰ ਯਾਨੀ ਕਿ ਸਾਡੇ ਗੁਆਢੀ ਸੂਬੇ ਨੂੰ ਹਰਿਆਣਾ ਨੂੰ ਨਾ ਹੀ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਆ ਨਾ ਹੀ ਇੱਥੇ ਆਪਣਾ ਕੋਈ ਹੋਰ ਜਿਹੜਾ ਲੀਗਲ ਕੰਮ ਉਹ ਕਰਨ ਦਾ ਹੱਕ ਆ ਇਸ ਗੱਲ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਇਆਗੇ ਕਿਉਂਕਿ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਮਹੱਤਮਪੂਰਨ ਜੜੀਆਂ ਤਬਦੀਲੀਆਂ ਦੇਖਣ ਨੂੰ ਮਿਲੀਆਂ ਕਾਫੀ ਡਿਵੈਲਪਮੈਂਟ ਦੇਖਣ ਨੂੰ ਮਿਲੀਆਂ ਕਿ ਕਿਸ ਤਰ੍ਹਾਂ ਈਕੋ ਜ਼ੋਨ ਜਿਹੜਾ ਈਕੋ ਸੈਂਸਿਟਿਵ ਜ਼ੋਨ ਆ ਉਹਦਾ ਰਾਸਤਾ ਘਟਾ ਦਿੱਤਾ ਗਿਆ ਔਰ ਮਾਨਯੋਗ ਗਵਰਨਰ ਸਾਹਿਬ ਕੋਲੇ ਹਰਿਆਣਾ ਸਰਕਾਰ ਨੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀ ਆ ਕਿ ਤੁਸੀਂ ਸਾਨੂੰ 10 ਏਕੜ ਜ਼ਮੀਨ ਦਿਓ ਅਸੀਂ ਤੁਹਾਨੂੰ ਪੰਜ ਕੂਲੇ ਦੀ 12 ਏਕੜ ਜ਼ਮੀਨ ਜਿਹੜੀ ਆ ਉਹਦੇ ਰਿਟਰਨ ਵਜੋਂ ਦਿੰਦੇ ਆਗੇ ਹਾਲਾਂਕਿ ਮਕਸਦ ਨਹੀਂ ਲਿਖਿਆ ਹੋਇਆ ਪਰ ਲੇਕਿਨ ਇਹ ਸਪਸ਼ਟ ਆ ਕਿ ਹਰਿਆਣਾ ਸਰਕਾਰ ਦਾ ਇਹ ਮਕਸਦ ਆ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ ਕਿ ਚੰਡੀਗੜ੍ਹ ਦੇ ਅੰਦਰ ਉਸ ਲੈਂਡ ਉੱਪਰ ਹਰਿਆਣਾ ਦੀ ਵਿਧਾਨ ਸਭਾ ਸਟੈਬਲਿਸ਼ ਕੀਤੀ ਜਾਵੇ ਪਰ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਇਹਦੇ ਖਿਲਾਫ ਆਪਣਾ ਸਖਤ ਰੋਸ ਪ੍ਰਦਰਸ਼ਨ ਇਹਦੇ ਖਿਲਾਫ ਸਖਤ ਜਿਹੜਾ ਹੈਗਾ ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਇਾਂਗੇ ਕਿ ਪੰਜਾਬ ਚੰਡੀਗੜ੍ਹ ਪੰਜਾਬ ਦਾਗਾ 1 ਇੰਚ ਵੀ ਥਾਂ ਜੜੀ ਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ ਅਸੀਂ ਇਹਦੇ ਸਖਤ ਖਿਲਾਫ ਆਂਗੇ ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾਗਾ ਕਿ ਸਾਡੇ ਇਸ ਮਾਮਲੇ ਦੇ ਉੱਤੇ ਹਰਿਆਣਾ ਨੂੰ ਚੰਡੀਗੜ੍ਹ ਦੀ ਜ਼ਮੀਨ ਅਲਾਟ ਕਰਨ ਤੋਂ ਬਿਲਕੁਲ ਅਲਾਟ ਨਹੀਂ ਕਰਨੀ ਚਾਹੀਦੀ ਅਸੀਂ ਉਹਦੇ ਖਿਲਾਫ ਪੂਰਾ ਇੱਕ ਮੈਮੋਰੰਡਮ ਲਿਖ ਕੇ ਦੇ ਕੇ ਆ ਕਿ ਕਿਸ ਤਰ੍ਹਾਂ ਪੰਜਾਬ ਦਾ ਕਿਸ ਤਰ੍ਹਾਂ ਪੰਜਾਬ ਦਾ ਚੰਡੀਗੜ੍ਹ ਦੇ ਉੱਪਰ ਹੱਕ ਆਗਾ ਕਿਸ ਤਰ੍ਹਾਂ 1960 ਬੰਦ ਦੇ ਵਿੱਚ ਜਦੋਂ ਦੋ ਸਟੇਟ ਬਣੇ ਸੀਗੇ ਜਦੋਂ ਪੰਜਾਬ ਤੇ ਹਰਿਆਣਾ ਤੋਂ ਅਲੱਗ ਹੋਏ ਸੀਗੇ ਉਸ ਸਮੇਂ ਪੰਜਾਬ ਦਾ ਕੀ ਸਟੇਟਸ ਸੀਗਾ ਔਰ ਜਦੋਂ ਸਭ ਤੋਂ ਇੰਪੋਰਟੈਂਟ ਗੱਲ ਕਿ ਜਦੋਂ ਆਂਧਰਾ ਬਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਅਰਜੀਬ ਗਾਂਧੀ ਜੀ ਦੇ ਨਾਲ ਸੰਤ ਹਰਚੰਦ ਸਿੰਘ ਲੰਗੋਵਾਲ ਜੀ ਦਾ ਇੰਪੈਕਟ ਹੋਇਆ ਸੀਗਾ ਜਿਹੜਾ ਸਮਝੌਤਾ ਹੋਇਆ ਸੀਗਾ ਅਰਜੀਬ ਲੰਗੋਵਾਲਾ ਕਾਰਡ ਜੀ ਨੂੰ ਆਪਾਂ ਕਹਿ ਦਰਿਆਂ ਉਹਦੇ ਵਿੱਚ ਵੀ ਸਪਸ਼ਟ ਲਿਖਿਆਗਾ ਕਿ ਚੰਡੀਗੜ੍ਹ ਪੰਜਾਬ ਦਾਗਾ ਔਰ ਪੰਜਾਬ ਨੂੰ ਮਿਲੂਗਾ ਪਰ ਲੇਕਿਨ ਅਨਫੋਰਚੂਨੇਟਲੀ ਪੰਜਾਬ ਉੱਪਰ ਉਹ ਥੇਰਾ ਰਾਜ ਕਰਦੀਆਂ ਰਹੀਆਂ ਚਾਹੋ ਕਾਂਗਰਸ ਪਾਰਟੀ ਆ ਚਾਹ ਕਾਲੀਦਲ ਬੀਜੇਪੀ ਆ ਇਹ ਸਾਰਿਆਂ ਨੇ ਮਿਲ ਕੇ ਸੈਂਟਰ ਸਰਕਾਰ ਨਾਲ ਹਜੇ ਤੱਕ ਆਪਣਾ ਕਲੇਮ ਜਿਹੜਾ ਉਹ ਨਹੀਂ ਜਿਤਾਇਆ ਬਾਹਰ ਲੋਕਾਂ ਦੇ ਅੰਦਰ ਤਾਂ ਪ੍ਰੋਟੈਸਟ ਕਰਦੇ ਰਹੇ ਲੋਕਾਂ ਦੇ ਅੰਦਰ ਤਾਂ ਦਿਖਾਵੇ ਕਰਦੇ ਰਹੇ પરલેકિન ਇਹਨਾਂ ਨੇ ਅਸਲੀ ਤੌਰ ਦੇ ਤੇ ਕਦੇ ਵੀ ਸੈਂਟਰ ਸਰਕਾਰ ਨਾਲ ਗੱਲ ਨਹੀਂ ਕੀਤੀ ਔਰ ਬਹੁਤ ਵਾਰ ਹੋਇਆ ਕਿ ਜਦੋਂ ਸੈਂਟਰ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਔਰ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਉਸ ਸਮੇਂ ਵੀ ਇਹ ਇਸ਼ੂ ਜਿਹੜਾ ਉਹ ਕਾਂਗਰਸ ਪਾਰਟੀ ਨੇ ਐਡਰੈਸ ਨਹੀਂ ਕੀਤਾ ਉਸ ਸਮੇਂ ਵੀ ਇਸ ਇਸ਼ੂ ਦਾ ਕਾਂਗਰਸ ਪਾਰਟੀ ਨੇ ਜਿਹੜਾ ਹੈਗਾ ਕੋਈ ਹੱਲ ਨਹੀਂ ਲੱਭਿਆ ਬਹੁਤ ਸਮਾਂ ਆਇਆ ਜਦੋਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਤੇ ਕਾਲੀਲਲ ਸ਼ਰਮਣੀ ਕਾਲੀਲ ਦੀ ਸਾਂਝੀ ਸਰਕਾਰ ਉਸ ਨੇ ਵੀ ਜਿਹੜਾ ਇਸ਼ੂ ਆ ਉਹਦਾ ਕੋਈ ਹੱਲ ਨਹੀਂ ਹੋਇਆ ਕਿਉਂਕਿ ਇਸ ਇਸ਼ੂ ਨੂੰ ਲੈ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਲਗਾਤਾਰ ਲਗਾਤਾਰ ਜਿਹੜਾ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ ਲਗਾਤਾਰ ਇਸ ਦੇ ਨਾਲ ਲੈ ਕੇ ਪੰਜਾਬ ਨਾਲ ਬਤਕਰਾ ਕਰਦੀਆਂ ਰਹੀਆਂ ਪਰ ਮੈਂ ਬੜਾ ਸਪਸ਼ਟ ਆ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਕਿ 1 ਇੰਚ ਥਾਂ ਵੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਲੈਣ ਦੇਵਾਂਗੇ ਇਹਦੇ ਉੱਤੇ ਪੰਜਾਬ ਉੱਤੇ ਪੰਜਾਬ ਸਰਕਾਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਆ ਇਹ ਲੈ ਕੇ ਰਹਾਂਗੇ ਇਸ ਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏਗੇ ਉਹਨਾਂ ਨੇ ਸ਼ੁਆਸ਼ਣ ਦਵਾਇਆਗਾ ਕਿ ਜਦੋਂ ਮੈਂ ਇਹ ਕੋਈ ਇਸ ਤਰ੍ਹਾਂ ਫੈਸਲਾ ਕਰੂੰਗਾ ਜਿਹੜੇ ਪੱਖ ਅਸੀਂ ਦੇ ਕੇ ਆਏਗੇ ਇਹਨਾਂ ਸਾਰੇ ਪੱਖਾਂ ਦੇ ਉੱਤੇ ਵੀ ਗੌਰ ਕਰੂੰਗਾ ਔਰ ਇਨ ਐਡੀਸ਼ਨ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹੋਰ ਵੀ ਕਾਫੀ ਸਾਰੇ ਡਾਕੂਮੈਂਟ ਜਿਹੜੇ ਨੇ ਕਿ ਅਸੀਂ ਤੁਹਾਨੂੰ ਸਬਮਿਟ ਕਰਾਂਗੇ ਤਾਂ ਕਿ ਇਹਦੇ ਤੇ ਜਿਹੜਾ ਸਾਡਾ ਕਲੇਮ ਆ ਉਹਨੂੰ ਹੋਰ ਵੀ ਅਸੀਂ ਜਸਟੀਫਾਈ ਕਰਾਂਗੇ ਸਾਡੀ ਲੀਗਲ ਟੀਮ ਜਿਹੜੀ ਆ ਲੀਗਲ ਟੀਮ ਆ ਸਾਨੂੰ ਅਸਿਸਟ ਕਰੂਗੀ ਅਸੀਂ ਕਾਫੀ ਸਾਰੇ ਜਿਹੜੇ ਪੁਰਾਣੇ ਨੋਟੀਫਿਕੇਸ਼ਨ ਸੀਗੇ ਕੋਈ ਜਜਮੈਂਟਾਂ ਸੀਗੀਆਂ ਸਾਰੀਆਂ ਉਹ ਵੀ ਆਨਰੇਬਲ ਗਵਰਨਰ ਸਾਹਿਬ ਨੂੰ ਜਲਦੀ ਦੇ ਦਵਾਂਗੇ ਹਰਿਆਣਾ ਸੀਐਮ ਨੇ ਵੀ ਕਿਹਾ ਹੈ ਕਿ ਪਹਿਲੇ ਐਸਵਾਈਐਲ ਦਾ ਪਾਣੀ ਰੋਕਾ ਔਰ ਅਬ ਵਿਧਾਨ ਸਭਾ ਦੀ ਬਾਤ ਕਰ ਰਹੇ ਹਾਂ ਜਦਕਿ ਹਮ ਤੋਂ ਪੰਜਾਬ ਦੇ ਛੋਟੇ ਭਾਈ ਹਾਂ ਲੇਕਿਨ ਇਸ ਤਰੀਕੇ ਦੀ ਰਾਜਨੀਤੀ ਨਹੀਂ ਕਰਨੀ ਚਾਹੀਏ ਪੰਜਾਬ ਦੇ ਰਾਜਨੇਤਾਵਾਂ ਕੋ ਦੇਖਿਏ ਪੰਜਾਬ ਭਾਈਚਾਰੇ ਕੇ ਲਈ ਜਾਣਾ ਜਾਂਦਾ ਹੈ ਪੰਜਾਬ ਕੇ ਲੋਕ भाईचारे के लिए जाने जाते हैं पंजाब गुरुओं पीरों की धरती है बिल्कुल हम पूरे देश के लिए सबसे ज्यादा कुर्बानियां इस खित्ते के लोगों ने दी हैं इस एरिया के लोगों ने दी है पंजाब के लोगों ने दी है देश को बचाने के लिए हम लड़े हैं देश के लिए हम बिल्कुल एक दीवार की तरह खड़े हुए हैं ऐसी बात हरियाणा के मुख्यमंत्री को नहीं करनी चाहिए बिल्कुल स्पष्ट है जब हरियाणा और पंजाब बने थे तो स्पष्ट था कि हरियाणा अपनी राजधानी अपनी कैपिटल बनाएगा यह लिखा हुआ है कि अपनी कैपिटल बनाएगा अपनी विधानसभा बनाएगा और फेल तो वो हुए हैं उन्होंने उनके तरफ से इससे पता चलता है कि पूरे साठ साल में लगभग साठ साल से ऊपर का समय हो गया कि हरियाणा स्टेट ने अपनी राजधानी नहीं बना पाए अपनी विधानसभा नहीं बना पाए अब साठ साल बाद पंजाब की राजधानी के ऊपर क्लेम कर रहे हैं और पंजाब के ऊपर क्लेम कर रहे हैं ऐसा उनको नहीं करना चाहिए मैं उनको एडवाइस करता हूं कि अपनी राजधानी आप पंचकूला में क्यों नहीं बना सकते बिल्कुल जस्ट जहां से वो लैंड एक्सचेंज करनी चाहते हैं जहां से वो जमीन देनी चाहते हैं वो तो बिल्कुल पांच मीटर पे ऊपर है एक किलोमीटर के भीतर है तो वहां क्यों नहीं बना पाते तो बिल्कुल मैं समझता हूँ उनको अच्छे तरीके से सोचना चाहिए अपनी कैपिटल है जो पंचकूला को बना लेना चाहिए

ਦੇ ਆ ਪੰਜਾਬ ਦਾ ਦਾਵਾ ਦਾਵਾ ਕਮਜ਼ੋਰ ਕੀਤਾ ਵਿੱਚ ਕਿ ਪੰਜਾਬ ਨੂੰ ਵੀ ਜਗਾ ਦਿੱਤਾ ਜਦੋਂ ਉਹਨਾਂ ਨੇ ਹਰਿਆਣਾ ਤੋਂ ਲਾਹੇ ਜੀ ਦੇਖੋ ਬਿਲਕੁਲ ਉਹ ਜਿਹੜੀਆਂ ਆਪੋਜੀਸ਼ਨ ਦੇ ਧਿਰਾਂ ਨੇ ਉਹਨਾਂ ਨੇ ਅੱਜ ਤੱਕ ਪੰਜਾਬ ਨੂੰ ਕਦੇ ਪ੍ਰੋਟੈਕਟ ਨਹੀਂ ਕੀਤਾ ਅੱਜ ਤੱਕ ਉਹਨਾਂ ਨੇ ਚੰਡੀਗੜ੍ਹ ਨੂੰ ਪ੍ਰੋਟੈਕਟ ਨਹੀਂ ਕੀਤਾ ਉਹ ਸਾਡੇ ਤੇ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਹੇ ਨੇ ਬਿਲਕੁਲ ਮੈਂ ਵੀ ਉਸ ਮੀਟਿੰਗ ਸ਼ਾਮਿਲ ਸੀਗਾ ਹਰਜੋਤ ਬੈਂਸ ਜੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਸੀਗੇ ਬਿਲਕੁਲ ਪੰਜਾਬ ਦਾ ਪੱਖ ਅਸੀਂ ਉੱਥੇ ਰੱਖ ਕੇ ਆਏ ਹਾਂਗੇ ਪੰਜਾਬ ਦੇ ਹਰ ਮਸਲੇ ਤੇ ਪੱਖ ਰੱਖ ਕੇ ਆਏਗੇ ਔਰ ਉਸ ਵਾਰ ਸੈਕੰਡ ਮੀਟਿੰਗ ਚ ਵੀ ਸਾਡੇ ਸੀਨੀਅਰ ਗਏ ਸੀ ਉਹ ਵੀ ਉੱਥੇ ਪੱਖ ਰੱਖ ਕੇ ਆਏ ਨੇ ਕਿ ਫੇਲ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਈ ਆ ਫੇਲ ਤਾਂ ਸ਼੍ਰੋਮਣੀ ਅਕਾਲੀ ਦਲ ਹੋਇਆਗਾ ਫੇਲ ਤਾਂ ਕਾਂਗਰਸ ਪਾਰਟੀ ਹੋਈ ਆ ਰਾਜ ਉਹਨਾਂ ਨੇ ਪਿਛਲੇ 70 ਸਾਲ ਉਹਨਾਂ ਨੇ ਰਾਜ ਕੀਤਾਗਾ ਔਰ 60 ਸਾਲ ਤੋਂ ਇਸ਼ੂ ਆ ਘਟੋ ਘਟੇ ਐਡਰੈਸ ਇਸ਼ੂ ਤਾਂ ਸੋਲਵ ਕਾਂਗਰਸ ਪਾਰਟੀ ਨੇ ਕਰਨਾ ਸੀ ਅਕਾਲੀਦਰ ਭਾਜਪਾ ਨੇ ਕਰਨਾ ਸੀ ਫੇਲ ਹੋਏ ਨੇ ਔਰ ਸਾਨੂੰ ਦੋ ਸਾਲਾਂ ਨੂੰ ਬਲੇਮ ਕਰ ਰਹੇ ਨੇ ਕਿ ਸੋ ਇੱਥੋਂ ਪਤਾ ਲੱਗਦਾ ਕਿ ਉਹਨਾਂ ਉਹ ਸਿਰਫ ਤੇ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ ਪੰਜਾਬ ਦੇ ਪੰਜਾਬ ਦੇ ਸੀਐਮ ਵੱਲੋਂ ਵੀ ਡਿਮਾਂਡ ਕੀਤੀ ਗਈ ਸੀ ਕਿ 10 ਏਕੜ ਜ਼ਮੀਨ ਪੰਜਾਬ ਨੂੰ ਮਿਲੇ ਤੇ ਉਹ ਵਿਧਾਨ ਸਭਾ ਬਣਾਣੀ ਜਾਂਦੀ ਹੈ ਹੁਣ ਤੁਹਾਡਾ ਸਟੈਂਡ ਕੀ ਤੁਸੀਂ ਜ਼ਮੀਨ ਲੈਣੀ ਹੈ ਜਾਂ ਉਸ ਤੋਂ ਪਿੱਛੇ हट ਕੇ ਬਿਲਕੁਲ ਨਹੀਂ ਜੀ ਚੰਡੀਗੜ੍ਹ ਪੰਜਾਬ ਦਾ ਹੈਗਾ ਚੰਡੀਗੜ੍ਹ ਪੰਜਾਬ ਦਾ ਹੈਗਾ ਬੜਾ ਸਪਸ਼ਟਾ ਕਿ ਚੰਡੀਗੜ੍ਹ ਪੰਜਾਬ ਦਾ ਇਧਰ ਲਈ ਜਿਹੜੀ ਵੀ ਲੜਾਈ ਲੜਨੀ ਪਈ ਸਰ ਮੈਂ ਵੀ ਚਾਹੇ ਕੋਈ ਪਟਾਸਾ ਚਾਹੇ ਕੋਈ ਪ੍ਰਟਾਸਟਾ ਬਿਲਕੁਲ ਸਾਰੇ ਪ੍ਰਟਾਸਟ ਕਰਾਂਗੇ ਕਾਨੂੰਨੀ ਲੜਾਈ ਵੀ ਲੜਾਂਗੇ ਔਰ ਚੰਡੀਗੜ੍ਹ ਪੰਜਾਬ ਲਈ ਲੈ ਕੇ ਰਾਂਗੇ ਬਹੁਤ ਬਹੁਤ ਧੰਨਵਾਦ